ਗਵਰਨਰ ਨਹੀਂ ਰਹਿਣਗੇ ਤੇ ਨਾ ਹੀ ਚੰਡੀਗੜ੍ਹ ਦੇ ਪ੍ਰਸ਼ਾਸਕ। ਤਾਂ ਅਗਲਾ ਨਾਂ ਹੈ Gulab Chand Kataria. Gulab Chand Kataria ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਪੰਜਾਬ ਦੇ ਨਵੇਂ ਗਵਰਨਰ ਹੋਣਗੇ, ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਵਜੋਂ ਵੀ ਕਾਰਜਭਾਰ ਸਾਂਭਣਗੇ। ਤਾਂ ਫਿਲਹਾਲ ਅਸਮ ਦੇ ਰਾਜਪਾਲ ਨੇ Gulab Chand Kataria. ਤਾਂ ਕਟਾਰੀਆ ਰਾਜਸਥਾਨ ਬੀਜੇਪੀ ਦੇ ਗੱਦਾਵਰ ਨੇਤਾ ਵੀ ਰਹੇ ਨੇ। ਤਾਂ ਰਾਜਸਥਾਨ ਸਰਕਾਰ ਦੇ ਵਿੱਚ ਦੱਸ ਦਈਏ ਕਿ ਕਈ ਵਾਰ ਮੰਤਰੀ ਰਹਿ ਚੁੱਕੇ ਨੇ ਔਰ ਗ੍ਰਹਿ ਮੰਤਰੀ ਰਹਿ ਚੁੱਕੇ ਨੇ, ਯਾਨੀ ਕਿ ਅਹਿਮ ਡਿਪਾਰਟਮੈਂਟ ਉਹਨਾਂ ਦੇ ਕੋਲ ਰਿਹਾ ਹੈ। ਦਿਲਚਸਪ ਗੱਲ ਇਹ ਹੈ ਕਿ Banwarilal Purohit ਵੀ ਰਾਜਸਥਾਨ ਦੇ ਨਾਲ ਤਾਲੁਕ ਰੱਖਦੇ ਸਨ ਅਤੇ ਪੰਜਾਬ ਦੇ ਨਵੇਂ ਗਵਰਨਰ ਵੀ ਰਾਜਸਥਾਨ ਦੇ ਨਾਲ ਸੰਬੰਧਿਤ ਨੇ। ਤਾਂ Banwarilal Purohit ਨੇ ਤਿੰਨ ਫਰਵਰੀ ਨੂੰ ਅਸਤੀਫਾ ਦਿੱਤਾ ਸੀ, ਜਿਸ ਨੂੰ ਹੁਣ ਰਾਸ਼ਟਰਪਤੀ ਨੇ ਮਨਜ਼ੂਰ ਕਰ ਲਿਆ ਹੈ। ਕੱਲ ਨੌ ਸੂਬਿਆਂ ਦੇ ਰਾਜਪਾਲ ਬਦਲੇ ਗਏ ਨੇ। ਕਟਾਰੀਆ ਰਾਜਸਥਾਨ ਬੀਜੇਪੀ ਦੇ ਪ੍ਰਧਾਨ ਰਹੇ ਨੇ, ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਹੇ ਨੇ, ਰਾਜਸਥਾਨ ਸਰਕਾਰ 'ਚ ਗ੍ਰਹਿ ਮੰਤਰੀ ਰਹੇ ਨੇ, ਅੱਠ ਵਾਰ ਦੇ ਵਿਧਾਇਕ ਨੇ, ਯਾਨੀ ਕਿ ਵੱਡਾ ਅਗਰ ਸਿਆਸੀ ਕਰੀਅਰ ਤੇ ਨਜ਼ਰ ਮਾਰੀਏ ਤਾਂ ਲੰਮਾ ਸਮਾਂ ਸਿਆਸਤ ਦੇ ਵਿੱਚ ਵੱਡੇ ਅਹੁਦਿਆਂ ਤੇ ਰਹੇ ਨੇ। ਪਿਛਲੇ ਸਾਲ ਰਾਜਸਥਾਨ ਚੋਣਾਂ ਤੋਂ ਠੀਕ ਪਹਿਲਾਂ ਕਟਾਰੀਆ ਨੂੰ ਅਸਮ ਦਾ ਰਾਜਪਾਲ ਲਗਾ ਦਿੱਤਾ ਗਿਆ ਸੀ, ਬਣਾ ਦਿੱਤਾ ਗਿਆ ਸੀ, ਜਿਸ ਵੇਲੇ ਉਹ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਸਨ। ਤਾਂ Banwarilal Purohit ਦੇ ਨਾਲ ਮੁੱਖ ਮੰਤਰੀ ਮਾਨ ਦਾ ਸ਼ੁਰੂ ਤੋਂ ਹੀ ਛੱਤੀ ਦਾ ਅੰਕੜਾ ਰਿਹਾ ਹੈ, ਕਦੇ ਵਿਧਾਨ ਸਭਾ ਸੈਸ਼ਨ ਬੁਲਾਉਣ ਨੂੰ ਲੈ ਕੇ, ਕਦੇ ਯੂਨੀਵਰਸਿਟੀ ਚਾਂਸਲਰ ਦੀ ਨਿਯੁਕਤੀ ਨੂੰ ਲੈ ਕੇ। ਪੰਜਾਬ ਤੋਂ ਇਲਾਵਾ ਰਾਜਸਥਾਨ, ਤੇਲੰਗਾਨਾ, ਮਹਾਰਾਸ਼ਟਰ, ਝਾਰਖੰਡ, ਛੱਤੀਸਗੜ੍ਹ, ਸਿੱਕਿਮ, ਮੇਘਾਲਿਆ, ਸਿੱਕਿਮ, ਮਣੀਪੁਰ ਦੇ ਗਵਰਨਰ ਜਿਹੜੇ ਨੇ ਉਹ ਬਦਲੇ ਗਏ ਨੇ। ਤਾਂ Banwarilal Purohit ਸਤੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਪੰਜਾਬ ਦੇ ਗਵਰਨਰ ਬਣੇ ਸਨ। ਉਸ ਤੋਂ ਪਹਿਲਾਂ ਤਮਿਲਨਾਡੂ ਦੇ ਰਾਜਪਾਲ ਸਨ। ਅਜੇ ਦੋ ਦਿਨ ਪਹਿਲਾਂ ਹੀ Banwarilal Purohit ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਸੀ, ਜਿਸ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਵਾਲ ਚੁੱਕੇ ਸਨ, ਜਿਸ ਤੇ ਪੁਰੋਹਿਤ ਨੇ ਕਿਹਾ ਸੀ ਕਿ ਉਹ ਪੰਜਾਬ ਦੇ ਲਈ ਕੰਮ ਕਰ ਰਹੇ ਨੇ। ਤਾਂ ਕੁੱਲ ਮਿਲਾ ਕੇ ਜਿਹੜੇ ਅਸੀਂ ਕਹਿ ਸਕਦੇ ਹਾਂ ਵਿਵਾਦ, ਤਾਂ ਹੁਣੇ Banwarilal Purohit ਦੇ ਨਾਲ ਇਹ ਮੰਨਿਆ ਜਾ ਸਕਦਾ ਹੈ ਬਤੌਰ governor punjab ਦੀ ਸਰਕਾਰ ਦੇ ਨਾਲ ਇਹ ਅਖੀਰਲਾ ਵਿਵਾਦ ਸੀ, ਜਿਸ ਦਾ ਜਵਾਬ ਉਹਨਾਂ ਨੇ ਬੀਤੇ ਤੋਂ ਬੀਤੇ ਦਿਨ ਦਿੱਤਾ ਸੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਜੇਕਰ ਜਨਤਾ ਨੇ ਉਹਨਾਂ ਨੂੰ ਹਰਾਇਆ ਤਾਂ ਉਹ ਜਨਤਾ ਦੀ ਮਰਜ਼ੀ ਹੈ, ਇਸ ਦੇ ਵਿੱਚ ਉਹ ਕੁਝ ਨਹੀਂ ਕਰ ਸਕਦੇ। ਉਹਨਾਂ ਨੇ ਵੀ ਕਿਹਾ ਸੀ ਕਿ ਉਹ ਹੁਣ ਕੋਈ ਚੋਣ ਨਹੀਂ ਲੜਨਗੇ, ਜੇਕਰ ਦੌਰਾ ਕਰ ਰਹੇ ਨੇ ਤਾਂ ਹਾਲਾਤ ਕਾਫੀ ਜ਼ਿਆਦਾ ਸੈਂਸਿਟਿਵ ਨੇ, ਖਰਾਬ ਨੇ ਬਾਰਡਰ ਦੇ। ਤਾਂ ਇਹ ਸਾਰੇ ਜਵਾਬ ਉਹਨਾਂ ਨੇ ਦਿੱਤੇ ਨੇ। ਔਰ ਅਸੀਂ ਉਹਨਾਂ ਦਾ ਜੇਕਰ ਸਾਰਾ ਕਾਰਜਕਾਲ ਦੇਖੀਏ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ, ਤਾਂ ਆਪਣੇ ਹੀ ਅੰਦਾਜ਼ ਦੇ ਵਿੱਚ ਹਮੇਸ਼ਾ Banwarilal Purohit ਦੇ ਵੱਲੋਂ ਜਿਹੜਾ ਬਤੌਰ ਗਵਰਨਰ ਜਵਾਬ ਦਿੱਤਾ ਗਿਆ ਹੈ। ਕਦੀ ਹਾਸਿਆ ਲਹਿਜ਼ਾ ਵੀ ਨਜ਼ਰ ਆਇਆ, ਕਦੀ ਇਮੋਸ਼ਨਲ ਵੀ ਹੁੰਦੇ ਹੋਏ ਨਜ਼ਰ ਆਏ ਨੇ, ਭਾਵੁਕ ਹੁੰਦੇ ਹੋਏ ਨਜ਼ਰ ਆਏ ਨੇ, ਤਾਂ ਕਵੀ ਕਦੇ ਸਾਨੂੰ ਤਲਖੀ ਵੀ ਵੇਖਣ ਨੂੰ ਮਿਲੀ ਹੈ, ਅਸੀਂ ਕਹਿ ਲਈਏ ਤਾਂ ਕਦੇ ਨਾਰਾਜ਼ਗੀ ਜਿਹੜੀ ਹੈ ਉਹਨਾਂ ਦੇ ਚਿਹਰੇ ਤੇ, ਉਹਨਾਂ ਦੇ ਸ਼ਬਦਾਂ ਦੇ ਵਿੱਚੋਂ ਉਹ ਵੀ ਝਲਕਦੀ ਹੋਈ ਨਜ਼ਰ ਆਈ ਹੈ। ਹਾਲਾਂਕਿ ਇੱਕ ਤਸਵੀਰ ਅਸੀਂ ਉਹ ਵੀ ਦੇਖੀ ਜਦੋਂ ਇੱਕ ਪ੍ਰੋਗਰਾਮ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ Banwarilal Purohit ਦੇ ਪੈਰੀ ਹੱਥ ਲਗਾਏ ਗਏ ਸਨ, ਤਾਂ ਉਹ ਵੀ ਪਿਕਚਰ ਕਾਫੀ ਜ਼ਿਆਦਾ ਹਾਈਲਾਈਟ ਹੋਈ ਸੀ, ਸੁਰਖੀਆਂ ਦੇ ਵਿੱਚ ਆਈ ਸੀ। ਔਰ ਇਸ ਦਾ ਵੀ ਜ਼ਿਕਰ ਪਰਸੋਂ Banwarilal Purohit ਕਰਦੇ ਹੋਏ ਨਜ਼ਰ ਆਏ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਇੱਕ ਚੰਗੇ ਇਨਸਾਨ ਨੇ, ਜਦੋਂ ਮਿਲਦੇ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਮਿਲਦੇ ਨੇ, ਤਾਂ ਉਹਨਾਂ ਨੇ ਵੀ ਜ਼ਿਕਰ ਕੀਤਾ ਸੀ। ਤਾਂ ਰਿਸ਼ਤਾ ਅਸੀਂ ਕਹਿ ਲਈਏ ਤਾਂ ਖਟਮਿਠਾ ਰਿਹਾ ਹੈ, ਯਾਨੀ ਕਿ ਖਟਾਸ ਵੀ ਨਜ਼ਰ ਆਈ ਹੈ। ਔਰ ਅਜਿਹੀਆਂ ਤਸਵੀਰਾਂ ਜਦੋਂ ਸਾਹਮਣੇ ਆਉਂਦੀਆਂ ਸੀ ਉਦੋਂ ਲੱਗਦਾ ਸੀ ਕਿ ਥੋੜੀ ਮਿਠਾਸ ਵੀ ਹੈ, ਪਰ ਕੁੱਲ ਮਿਲਾ ਕੇ ਅਗਰ ਜੇਕਰ ਨਿਚੋੜ ਕੱਢੀਏ ਤਾਂ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਇਹ ਕਾਰਜਕਾਲ ਜਿਹੜਾ ਹੈ ਕਾਫੀ ਸੁਰਖੀਆਂ ਦੇ ਵਿੱਚ ਰਿਹਾ ਹੈ Banwarilal Purohit ਦਾ। ਪੰਕਜ ਕਪਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਪੰਕਜ, ਅਸਤੀਫਾ ਕਾਫੀ ਸਮਾਂ ਪਹਿਲਾਂ ਦਿੱਤਾ ਗਿਆ ਪਰ ਹੁਣ ਮਨਜ਼ੂਰ ਹੋਇਆ ਹੈ, ਤਾਂ ਨਵੇਂ ਗਵਰਨਰ ਗੁਲਾਬ ਚੰਦ ਨੂੰ ਲਗਾ ਦਿੱਤਾ ਗਿਆ।
ਆ ਦੇਖੋ, ਬਿਲਕੁਲ, ਕਿਉਂਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਾਂ ਪੰਜਾਬ ਦੀ ਸਿਆਸਤ ਦੇ ਵਿੱਚ ਕਦੀ ਅਜਿਹਾ ਨਹੀਂ ਹੋਇਆ ਕਿ ਮੁੱਖ ਮੰਤਰੀ ਵਰਸਿਸ ਰਾਜਪਾਲ ਜਿਹੜਾ ਵਾ ਉਹ ਲਗਾਤਾਰ ਇੰਨੀ ਜ਼ਿਆਦਾ ਤਲਖੀ ਦੇਖਣ ਨੂੰ ਮਿਲੀ ਹੋਵੇ। ਤਾਂ ਪਿਛਲੇ ਅਗਰ ਡੇਢ ਸਾਲ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਆਹਮੋ ਸਾਹਮਣੇ ਮੁੱਖ ਮੰਤਰੀ ਵਰਸਿਸ ਜਿਹੜੇ ਨੇ ਰਾਜਪਾਲ ਰਹੇ ਨੇ, ਔਰ ਸੂਬੇ ਦੇ ਦੋ ਸਭ ਤੋਂ ਵੱਡੇ ਅਹੁਦੇ ਔਰ ਦੋ ਵੱਡੇ ਅਹੁਦਿਆਂ ਦੇ ਉੱਤੇ ਜਿਹੜੇ ਤੈਨਾਤ ਜਿਹੜੇ ਮੁਖੀ ਨੇ, ਉਹਨਾਂ ਦੀ ਆਪਸੀ ਤਲਖੀ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਨੇ ਦੇਖੀ ਹੈ।
ਹੂੰ
ਦੋ ਦਿਨ ਪਹਿਲਾਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਿਹੜਾ ਬਨਵਾਰੀ ਲਾਲ ਦੇ ਵੱਲੋਂ, ਤਾਂ ਉਸ ਵੇਲੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਸੀਗਾ ਕਿ ਮੁੱਖ ਮੰਤਰੀ ਤਾਂ ਮੈਨੂੰ ਹਟਵਾਉਣਾ ਚਾਹੁੰਦੇ ਨੇ ਔਰ ਮੈਂ ਜਿਹੜਾ ਹੈ ਆਪਣਾ ਕੰਮ ਕਰ ਰਿਹਾ ਵਾਂ। ਲਗਾਤਾਰ ਸਵਾਲ ਜਿਹੜੇ ਨੇ ਮੁੱਖ ਮੰਤਰੀ ਦੇ ਵੱਲੋਂ ਚੁੱਕੇ ਜਾ ਰਹੇ ਸੀਗੇ ਕਿ ਲੋਕਾਂ ਨੇ ਜਿਨ੍ਹਾਂ ਨੂੰ ਚੁਣਿਆ ਵਾ ਉਹਨਾਂ ਦੇ ਕੰਮਾਂ ਨੂੰ ਲੈ ਕੇ ਕਿਵੇਂ ਰੋਕਿਆ ਜਾ ਸਕਦਾ ਹੈ ਰਾਜਪਾਲ ਦੇ ਵੱਲੋਂ, ਔਰ ਅਸੀਂ ਲੋਕਾਂ ਦੇ ਚੁਣੇ ਹੋਏ ਹਾਂ, ਤੁਸੀਂ ਜਿਹੜਾ ਵਾ ਤੁਹਾਨੂੰ ਸਿਲੈਕਟ ਕਰਕੇ ਭੇਜਿਆ ਗਿਆ।
ਹੂੰ
ਇਸ ਤਰੀਕੇ ਦੇ ਸ਼ਬਦਾਵਲੀ ਦਾ ਇਸਤੇਮਾਲ ਵੀ ਹੋਇਆ। ਕੰਟਰੋਵਰਸੀ ਦੀ ਗੱਲ ਕੀਤੀ ਜਾਵੇ ਤਾਂ ਕਈ ਸਾਰੀਆਂ ਕੰਟਰੋਵਰਸੀ ਰਹੀਆਂ ਨੇ, ਖਾਸ ਤੌਰ ਦੇ ਉੱਤੇ ਜਦੋਂ ਯੂਨੀਵਰਸਿਟੀ ਦੇ ਮਸਲੇ ਦੀ ਗੱਲ ਕੀਤੀ ਜਾਵੇ, ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਲਗਾਣੇ ਸੀਗੇ ਉਸ ਵੇਲੇ ਜਿਹੜੀ ਹੈ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆਏ, ਜਦੋਂ ਰਾਜਪਾਲ ਨੇ ਮਨਾ ਕਰ ਦਿੱਤਾ ਕਿ ਸਿੱਧੇ ਇਸ ਤਰੀਕੇ ਨਾਲ ਨਿਯੁਕਤੀ ਨਹੀਂ ਹੋ ਸਕਦੀ।
ਜੀ
ਸੈਸ਼ਨ ਬੁਲਾਉਣ ਨੂੰ ਲੈ ਕੇ ਜਿਹੜਾ ਅੜਿੱਕਾ ਬਨਵਾਰੀ ਲਾਲ ਦੇ ਨਾਲ ਰਿਹਾ, ਉਸ ਵੇਲੇ ਸਰਕਾਰ ਨੂੰ ਜਿਹੜਾ ਸੁਪਰੀਮ ਕੋਰਟ ਦਾ ਰੁਖ ਵੀ ਕਰਨਾ ਪਿਆ।
ਹੂੰ
ਹੁਣ ਕਿਉਂਕਿ ਤਿੰਨ ਫਰਵਰੀ ਨੂੰ ਅਸਤੀਫਾ ਜਿਹੜਾ ਵਾ ਦਿੱਤਾ ਗਿਆ ਸੀਗਾ Banwarilal Purohit ਦੇ ਵੱਲੋਂ, ਉਹਨਾਂ ਦਾ ਕਾਰਜਕਾਲ ਮੁਕੰਮਲ ਹੋ ਗਿਆ ਸੀਗਾ, ਤਾਂ ਹੁਣ ਉਹਨਾਂ ਦਾ ਅਸਤੀਫਾ ਜਿਹੜਾ ਵਾ ਰਾਸ਼ਟਰਪਤੀ ਦੇ ਵੱਲੋਂ ਮਨਜ਼ੂਰ ਕਰ ਲਿੱਤਾ ਗਿਆ। ਸੂਬੇ ਦੇ ਨਵੇਂ ਜਿਹੜੇ ਰਾਜਪਾਲ ਨੇ Gulab Chand Kataria ਲਗਾ ਦਿੱਤੇ ਗਏ ਨੇ, ਜਿਹੜੇ ਤੇਰਾਂ ਅਕਤੂਬਰ ਉੱਨੀ ਸੌ ਚੁਤਾਲੀ ਨੂੰ ਪੈਦਾ ਹੋਏ ਸੀਗੇ, ਇਸ ਵੇਲੇ ਅਸਾਮ ਦੇ ਰਾਜਪਾਲ ਸੀਗੇ ਔਰ ਰਾਜਸਥਾਨ ਦੀ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਜਿਹੜਾ Gulab Chand Kataria ਦਾ ਰਿਹਾ ਵਾ।
ਹੂੰ
ਲਗਾਤਾਰ ਚਾਹੇ ਵਿਧਾਇਕ ਦੇ ਤੌਰ ਤੇ ਹੋਣ, ਮੈਂਬਰ ਪਾਰਲੀਮੈਂਟ ਦੇ ਤੌਰ ਤੇ ਹੋਣ, ਕਈ ਸਾਰੇ ਅਹੁਦਿਆਂ ਦੇ ਉੱਤੇ ਜਿਹੜੇ ਨੇ Gulab Chand Kataria ਰਹੇ ਨੇ।
ਜੀ
ਸਿਆਸਤ ਦਾ ਇਹ ਕਿਹਾ ਜਾਂਦਾ ਹੈ ਕਿ ਬਾਬਾ ਬੋਹੜ ਜਿਹੜਾ ਵਾ ਰਾਜਸਥਾਨ ਦੇ ਵਿੱਚ Gulab Chand Kataria ਨੂੰ ਕਿਹਾ ਜਾਂਦਾ ਹੈ, ਕਿਉਂਕਿ ਉੱਨੀ ਸੌ ਚੁਤਾਲੀ ਨੂੰ ਪੈਦਾ ਹੋਏ ਔਰ ਇੱਕ ਲੰਬਾ ਤਜਰਬਾ ਜਿਹੜਾ ਵਾ ਉਹ ਰਾਜਨੀਤੀ ਦਾ ਵੱਖੋ ਵੱਖ ਅਹੁਦਿਆਂ ਦੇ ਉੱਤੇ ਰਹਿੰਦੇ ਹੋਏ ਰਿਹਾ, ਚਾਹੇ ਵਿਧਾਇਕ ਦੇ ਤੌਰ ਤੇ ਹੋਵੇ, ਚਾਹੇ ਮੰਤਰੀ ਦੇ ਤੌਰ ਤੇ ਹੋਵੇ ਜਾਂ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਹੋਵੇ।
ਹੂੰ ਹੂੰ
ਤਾਂ ਹੁਣ Gulab Chand Kataria ਜਿਹੜੇ ਨੇ ਉਹ ਸੂਬੇ ਦੇ ਨਵੇਂ ਰਾਜਪਾਲ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਪੰਕਜ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਅਹਿਮ ਹੈ। Gulab Chand Kataria ਸਿਆਸਤ ਦੇ ਅਸੀਂ ਕਹਿ ਸਕਦੇ ਹਾਂ ਮੰਝੇ ਹੋਏ ਸਿਆਸਤਦਾਨ ਨੇ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਔਰ ਕੁੱਲ ਮਿਲਾ ਕੇ ਜੇਕਰ ਉਹਨਾਂ ਦੀ ਪ੍ਰੋਫਾਈਲ ਦਾ ਜ਼ਿਕਰ ਕੀਤਾ ਜਾਵੇ, ਉਹ ਵੀ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਠ ਵਾਰ ਦੇ ਵਿਧਾਇਕ ਨੇ, ਯਾਨੀ ਕਿ ਅੱਠ ਵਾਰ ਜਿਹੜਾ ਜਨਤਾ ਨੇ ਉਹਨਾਂ ਨੂੰ ਚੁਣਿਆ ਹੈ, ਆਪਣੇ ਆਪ ਦੇ ਵਿੱਚ ਬਹੁਤ ਅਹਿਮੀਅਤ ਰੱਖਦਾ ਹੈ। ਜੇਕਰ ਕੋਈ ਇੰਨਾ ਲੰਮਾ ਸਮਾਂ ਵਿਧਾਇਕੀ ਦੇ ਤੌਰ ਤੇ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਦੇ ਨਾਂ ਤੇ ਮੋਹਰ ਲਾਈ ਹੋਵੇ, ਤਾਂ ਕੁੱਲ ਮਿਲਾ ਕੇ ਗ੍ਰਹਿ ਮੰਤਰੀ ਰਹੇ ਨੇ ਰਾਜਸਥਾਨ ਸਰਕਾਰ ਦੇ ਵਿੱਚ ਔਰ ਇਸ ਵੇਲੇ ਅਸਮ ਦੇ ਰਾਜਪਾਲ ਨੇ, ਇਹ ਵੀ ਬੇਹੱਦ ਅਹਿਮ ਹੈ, ਯਾਨੀ ਕਿ ਬਤੌਰ ਰਾਜਪਾਲ ਵੀ ਜਿਹੜਾ ਉਹਨਾਂ ਦੇ ਕੋਲ ਇਸ ਵੇਲੇ ਤਜਰਬਾ ਪੂਰਾ ਹੈ। ਔਰ ਆ ਕੇ ਪੰਜਾਬ ਦੇ ਵਿੱਚ ਹੁਣ ਯਾਨੀ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਸਿਟਿੰਗ ਜਿਹੜੀ ਹੈ ਉਹ ਲੈਣਗੇ, ਆਪਣਾ ਕਾਰਜਭਾਰ ਸਾਂਭਣਗੇ, ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਤੌਰ ਤੇ ਵੀ ਕੰਮ ਕਰਨਗੇ ਔਰ ਨਾਲ ਹੀ ਪੰਜਾਬ ਦੇ ਗਵਰਨਰ ਦੇ ਤੌਰ ਤੇ, ਤਾਂ ਇਹ ਵੇਖਣਾ ਹੋਏਗਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸਾਰੀਆਂ ਚੀਜ਼ਾਂ ਨੂੰ ਡੀਲ ਕੀਤਾ ਜਾਏਗਾ। ਸਾਰੀਆਂ ਚੀਜ਼ਾਂ ਜਿਸ ਤਰੀਕੇ ਦੇ ਨਾਲ ਪਿਛਲੇ ਸਮਿਆਂ 'ਚ ਅਸੀਂ ਵੇਖੀਆਂ ਨੇ, ਕਿਉਂਕਿ ਬਹੁਤ ਸਾਰੇ ਬਿੱਲ ਪੰਜਾਬ ਸਰਕਾਰ ਦੇ ਵੱਲੋਂ ਰਾਜਪਾਲ ਦੇ ਕੋਲ ਜਾਂਦੇ ਨੇ, ਉਹ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਤਾਂ ਕਿ ਕਿਉਂਕਿ Banwarilal Purohit ਦਾ ਅਸੀਂ ਕਾਰਜਕਾਲ ਵੇਖਿਆ ਤਾਂ ਉਹ ਬੇਸ਼ੱਕ ਬਹੁਤ ਜ਼ਿਆਦਾ ਅਸੀਂ ਕਹਿ ਲਈਏ ਕਿ ਜਿਹੜਾ ਹੈ ਇਹਨਾਂ ਸੁਰਖੀਆਂ ਦੇ ਵਿੱਚ ਜਾਂ ਫਿਰ ਉਸ ਤਰੀਕੇ ਦੇ ਨਾਲ ਉਹਨਾਂ ਜ਼ਿਆਦਾ ਜਿਹੜਾ ਹੈ ਉਹਨਾਂ ਦਾ ਜਿਹੜਾ ਕਾਰਜਕਾਲ ਨਹੀਂ ਰਿਹਾ, ਪਰ ਅਮੂਮਨ ਤੌਰ ਤੇ ਜਿਵੇਂ ਦੌਰੇ ਕੀਤੇ ਗਏ ਜਾਂ ਫਿਰ ਜਿਹੜੀ ਤਲਖੀ ਰਹੀ ਹੈ, ਜਿਹੜੀਆਂ ਚਿੱਠੀਆਂ ਦਾ ਦੌਰ ਰਿਹਾ, ਤਾਂ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੇ ਨੇ ਔਰ ਹਾਈਲਾਈਟ ਰਹੇ ਨੇ, ਯਾਨੀ ਕਿ ਆਪਣਾ ਇੱਕ ਵੱਖਰਾ ਜਿਹੜਾ ਹੈ ਉਹਨਾਂ ਦਾ ਇਸ ਤਰੀਕੇ ਦਾ ਜਿਹੜਾ ਕਾਰਜਕਾਲ ਰਿਹਾ। ਜਿਵੇਂ ਪੰਕਜ ਵੀ ਜ਼ਿਕਰ ਕਰ ਰਹੇ ਸੀ ਕਿ ਹੁਣ ਤੱਕ ਅਸੀਂ ਨਹੀਂ ਦੇਖਿਆ ਕਿ ਇੰਨੀ ਜ਼ਿਆਦਾ ਤਲਖੀ ਜਿਹੜੀ ਹੈ ਉਹ ਵੇਖਣ ਨੂੰ ਮਿਲੀ ਹੋਵੇ ਬਤੌਰ ਇੱਕ ਮੁੱਖ ਮੰਤਰੀ ਔਰ ਇੱਕ ਗਵਰਨਰ ਦੇ ਵਿਚਕਾਰ, ਕਿਉਂਕਿ ਦੋਵੇਂ ਅਹੁਦੇ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਨੇ ਔਰ ਇੱਕ ਕੋਆਰਡੀਨੇਸ਼ਨ ਵੀ ਹੁੰਦੀ ਹੈ। ਦੇਖੋ, ਮੁੱਖ ਮੰਤਰੀ ਔਰ ਰਾਜਪਾਲ ਨੇ ਮਿਲ ਕੇ ਕੰਮ ਕਰਨਾ ਹੁੰਦਾ। ਜਿਹੜੇ ਬਿੱਲ ਪਾਸ ਹੋ ਜਾਂਦੇ ਨੇ ਵਿਧਾਨ ਸਭਾ ਦੇ ਵਿੱਚ, ਫਿਰ ਉਹ ਰਾਜਪਾਲ ਦੇ ਕੋਲ ਜਾਂਦੇ ਨੇ ਔਰ ਉੱਥੋਂ ਪਾਸ ਹੋ ਕੇ ਫਿਰ ਅੱਗੇ ਰਾਸ਼ਟਰਪਤੀ ਦੇ ਕੋਲ ਭੇਜੇ ਜਾਂਦੇ ਨੇ। ਜੇਕਰ ਉੱਥੋਂ ਪਾਸ ਹੁੰਦੇ ਨੇ ਤਾਂ ਫਿਰ ਬਿੱਲ ਪਾਸ ਹੋ ਜਾਂਦਾ, ਕਾਨੂੰਨ ਬਣ ਜਾਂਦਾ। ਪਰ ਜੇਕਰ ਕੋਆਰਡੀਨੇਸ਼ਨ ਦੀ ਕਮੀ ਹੋਏਗੀ ਤਾਂ ਫਿਰ ਬਹੁਤ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕੰਮ ਜਿਹੜਾ ਹੈ ਉਹ ਪ੍ਰਭਾਵਿਤ ਹੁੰਦਾ ਹੈ। ਔਰ ਅਸੀਂ ਵੇਖਿਆ ਵੀ ਜਦੋਂ ਸੈਸ਼ਨ ਵੀ ਸੱਦ ਲਿਆ ਗਿਆ ਸੀ, ਥੋੜੇ ਸਮੇਂ ਬਾਅਦ ਉਸ ਨੂੰ ਵੀ ਇਲੀਗਲ ਕਰਾਰ ਦੇ ਦਿੱਤਾ ਗਿਆ ਰਾਜਪਾਲ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਇਹ ਸੈਸ਼ਨ ਜਿਹੜਾ ਹੈ ਉਸ ਨੂੰ ਮਨਜ਼ੂਰੀ ਨਹੀਂ ਮੰਗੀ ਗਈ ਹੈ, ਇਸ ਕਰਕੇ ਇਹ ਗੈਰ ਕਾਨੂੰਨੀ ਹੈ। ਹਾਲਾਂਕਿ ਬਾਅਦ ਦੇ ਵਿੱਚ ਜਦੋਂ ਉਸੇ ਸੈਸ਼ਨ ਦੇ ਵਿੱਚ ਪਾਸ ਹੋਇਆ ਹੋਇਆ ਬਿੱਲ ਰਾਸ਼ਟਰਪਤੀ ਨੇ ਪਾਸ ਕਰ ਦਿੱਤਾ ਤਾਂ ਫਿਰ ਆਪਣੇ ਆਪ ਦੇ ਵਿੱਚ ਇੱਕ ਕਾਨੂੰਨੀ ਸੈਸ਼ਨ ਹੀ ਮੰਨਿਆ ਗਿਆ, ਬਣ ਗਿਆ। ਤਾਂ ਕੁੱਲ ਮਿਲਾ ਕੇ ਸਾਰੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ ਨੇ ਔਰ ਕਹਿਣ ਦਾ ਭਾਵ ਇੱਥੇ ਇਹੀ ਹੈ ਕਿ ਮੁੱਖ ਮੰਤਰੀ ਔਰ ਗਵਰਨਰ ਦੇ ਵਿਚਕਾਰ ਇੱਕ ਕੋਆਰਡੀਨੇਸ਼ਨ ਹੋਣੀ ਬਹੁਤ ਅਹਿਮ ਹੈ। ਤਾਂ ਹੁਣ ਇਹ ਵੀ ਇੱਕ ਕਾਮਨ ਗੱਲ ਹੈ, Banwarilal Purohit ਔਰ ਦੂਸਰੇ ਪਾਸੇ Gulab Chand Kataria ਦਾ ਜੇਕਰ ਜ਼ਿਕਰ ਕੀਤਾ ਜਾਏ ਕਿ ਦੋਵੇਂ ਜਿਹੜੇ ਆਗੂ ਨੇ ਉਹ ਰਾਜਸਥਾਨ ਦੇ ਨਾਲ ਸੰਬੰਧਿਤ ਨੇ, ਯਾਨੀ ਕਿ ਰਾਜਸਥਾਨ ਦੀ ਸਿਆਸਤ ਜਿਹੜੀ ਹੈ ਉਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਵੇਖੀ ਹੋਈ ਹੈ, ਸਮਝੀ ਹੋਈ ਹੈ। ਔਰ ਉਸ ਤੋਂ ਬਾਅਦ ਹੁਣ Gulab Chand Kataria ਦਾ ਕਿਸ ਤਰੀਕੇ ਦਾ ਜਿਹੜਾ ਹੈ ਕਾਰਜਕਾਲ ਰਹੇਗਾ ਜਾਂ ਕਹਿ ਲਈਏ ਕਿ ਕਿਸ ਤਰੀਕੇ ਦੇ ਨਾਲ ਉਹ ਸਾਰੀਆਂ ਚੀਜ਼ਾਂ ਦੇ ਨਾਲ ਡੀਲ ਕਰਨਗੇ, ਕਿਉਂਕਿ ਦੇਖੋ ਪੂਰੀ ਦੇਸ਼ ਦੇ ਵਿੱਚ ਕੀ ਹੋ ਰਿਹਾ ਹੈ ਇਹ ਜਿਹੜੇ ਵੱਡੇ ਆਗੂ ਨੇ ਉਹਨਾਂ ਤੋਂ ਲੁਕਿਆ ਨਹੀਂ ਹੁੰਦਾ ਔਰ ਉਹ ਸਭ ਜਾਣੂ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਕੀ ਕੁਝ ਚੱਲ ਰਿਹਾ ਹੈ ਔਰ ਜੋ ਕੁਝ ਪਿੱਛੇ ਹੋਇਆ ਹੈ ਪੰਜਾਬ ਦੇ ਗਵਰਨਰ ਔਰ ਮੁੱਖ ਮੰਤਰੀ ਦੇ ਵਿਚਕਾਰ, ਇਹ ਵੀ ਇਸ ਦੇ ਬਾਰੇ ਵੀ Gulab Chand Kataria ਬਹੁਤ ਬਾਖੂਬੀ ਜਾਣਦੇ ਹੋਣਗੇ। ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਵਿਨੇਸ਼, ਪਿਛਲੇ ਦਿਨਾਂ ਦੇ ਵਿੱਚ ਕਾਫੀ ਸੁਰਖੀਆਂ ਜਿਹੜੀਆਂ ਨੇ ਉਹ ਰਹੀਆਂ ਨੇ Banwarilal Purohit ਔਰ ਮੁੱਖ ਮੰਤਰੀ ਪੰਜਾਬ ਦੇ ਵਿਚਕਾਰ, ਤਾਂ ਹੁਣ ਅਸਤੀਫਾ ਵੀ ਮਨਜ਼ੂਰ ਹੋਇਆ ਹੈ ਔਰ Gulab Chand Kataria ਨਵੇਂ ਗਵਰਨਰ ਹੋਣਗੇ। ਤਾਂ ਕੀ ਕੁਝ Gulab Chand Kataria ਨੂੰ ਲੈ ਕੇ ਤੁਹਾਡੇ ਕੋਲ ਜਾਣਕਾਰੀ, ਕਿਉਂਕਿ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ, ਦਿਲਚਸਪ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਸਾਰੀਆਂ ਚੀਜ਼ਾਂ ਨੂੰ ਆ ਕੇ ਵੇਖਣਗੇ?
ਦੇਖੋ ਗੁਰਜੋਤ, Gulab Chand Kataria ਦਾ ਜਿਹੜਾ ਜੇ ਉਹਨਾਂ ਦੇ ਪ੍ਰੋਫਾਈਲ ਦੀ ਗੱਲ ਕਰੀਏ ਤਾਂ ਐਟ ਪ੍ਰੈਜ਼ੈਂਟਲੀ ਉਹ ਅਸਾਮ ਦੇ ਗਵਰਨਰ ਹੈ, ਹਜੇ ਤੱਕ ਉਹਨਾਂ ਕੋਲ ਉੱਥੇ ਦਾ ਚਾਰਜ ਹੈਗਾ ਤੇ ਅਸਾਮ ਤੋਂ ਸ਼ਿਫਟ ਹੋ ਕੇ ਉਹ ਚੰਡੀਗੜ੍ਹ ਆਉਣਗੇ ਤੇ ਚੰਡੀਗੜ੍ਹ ਵਿੱਚੋਂ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਤੇ ਪੰਜਾਬ ਦੇ ਗਵਰਨਰ ਦਾ ਚਾਰਜ ਲੈਣਗੇ।
ਹੂੰ
ਤੇ ਜੇ ਉਹਨਾਂ ਦੀ ਪ੍ਰੋਫਾਈਲ ਦੀ ਗੱਲ ਕਰੀਏ ਤਾਂ Gulab Chand Kataria ਰਾਜਸਥਾਨ ਭਾਜਪਾ ਦੇ ਕੱਦਾਵਰ ਨੇਤਾ ਰਹੇ ਹੈ। ਰਾਜਸਥਾਨ ਵਿੱਚ ਬੀਜੇਪੀ ਦੇ ਵਿੱਚ ਉਹ ਸ਼ਾਮਿਲ ਸੀਗੇ ਤੇ ਬੀਜੇਪੀ ਦੇ ਅਧਿਅਕਸ਼ ਵੀ ਰਹੇ ਹੈ ਔਰ ਲੀਡਰ ਆਫ ਆਪੋਜੀਸ਼ਨ ਵੀ ਰਹੇ ਹੈ, ਕਈ ਵਾਰੀ ਮਿਨਿਸਟਰ ਵੀ ਰਹੇ ਹੈ।
ਹੂੰ
ਵਸੁੰਧਰਾ ਰਾਜੇ ਸਿੰਧੀਆ ਜਿਹੜੇ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਰਹੇ ਉਹਨਾਂ ਦੇ ਬਹੁਤ ਕਰੀਬੀ ਮੰਨੇ ਜਾਂਦੇ ਸੀ ਤੇ ਉਹਨਾਂ ਦਾ ਜਿਹੜਾ ਪ੍ਰੋਫਾਈਲ ਹੈ ਕਾਫੀ ਸਟਰੋਂਗ ਲੀਡਰਾਂ ਵਿੱਚ ਸ਼ਾਮਿਲ ਹੁੰਦਾ ਹੈ।
ਹੂੰ
ਤੇ ਜਿਹੜੀ ਜ਼ਿਕਰੇ ਖਾਸ ਹੈ ਕਿ ਜਿਹੜੇ ਮੌਜੂਦਾ ਗਵਰਨਰ ਹੈ ਪੰਜਾਬ ਦੇ Banwarilal Purohit, ਉਹ ਵੀ ਰਾਜਸਥਾਨ ਨੂੰ ਬਿਲੋਂਗ ਕਰਦੇ ਸੀ ਤੇ Gulab Chand Kataria ਵੀ ਰਾਜਸਥਾਨ ਤੋਂ ਬਿਲੋਂਗ ਕਰਦੇ ਆ। ਤੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਰਾਜਸਥਾਨੀ ਗਵਰਨਰ ਦੇ ਨਾਲ ਹੀ ਰਾਜਸਥਾਨੀ ਗਵਰਨਰ ਨੂੰ ਰਿਪਲੇਸ ਕੀਤਾ ਗਿਆ ਹੈ।
ਹੂੰ
ਤੇ ਰਾਜਸਥਾਨ ਜਿਹੜਾ ਪੰਜਾਬ ਦਾ ਐਡਜੋਇਨਿੰਗ ਸੂਬਾ ਹੈ ਤੇ ਇਸ ਕਰਕੇ ਜਿਹੜੇ ਪੰਜਾਬ ਨਾਲ ਜੁੜੇ ਕਾਫੀ ਜਿਹੜੇ ਰਾਜਸਥਾਨ ਨਾਲ ਜੁੜੇ ਕਾਫੀ ਲੀਡਰ ਹੈ ਉਹ ਪੰਜਾਬ ਦੀ ਸਿਆਸਤ ਨੂੰ ਵੀ ਤੇ ਇੱਥੋਂ ਦੀ ਜੀਓਗ੍ਰਾਫੀਕਲ ਕੰਡੀਸ਼ਨ ਨੂੰ ਵੀ ਭਲੀ ਭਾਂਤੀ ਸਮਝਦੇ ਆ।
ਹੂੰ
ਸ਼ਾਇਦ ਇਹੀ ਕਾਰਨ ਹੈ ਕਿ ਉਹਨਾਂ ਨੇ ਇੱਕ ਜਿਹੜੇ ਰਾਸ਼ਟਰਪਤੀ ਸਾਹਿਬਾ ਵੱਲੋਂ ਰਾਜਸਥਾਨ ਦੇ ਹੀ ਇੱਕ ਨੁਮਾਇੰਦੇ ਨੂੰ ਜਿਹੜੀ ਆ ਪੰਜਾਬ ਦੀ ਤੇ ਚੰਡੀਗੜ੍ਹ ਦੀ ਕਮਾਂਡ ਦਿੱਤੀ ਗਈ ਆ। ਹਾਂ, ਜਿਹੜੀ ਗੱਲ ਤੁਸੀਂ ਕਰ ਰਹੇ ਸੀਗੇ ਕਿ ਪਿਛਲੇ ਦਿਨਾਂ ਵਿੱਚ ਸੀਐਮ ਤੇ ਗਵਰਨਰ ਦੀਆਂ ਜਿਹੜੀਆਂ ਐਕਟੀਵਿਟੀਜ਼ ਰਹੀਆਂ, ਟਸਲ ਰਹੀ, ਆਪਾਂ ਦੇਖ ਰਹੇ ਹਾਂ ਕਿ ਪਰਸੋਂ ਹੀ ਜਿਹੜੀ ਗਵਰਨਰ ਸਾਹਿਬ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਤੇ ਜਿਹੜੇ ਸੀਐਮ ਸਾਹਿਬ ਨੇ ਟਿੱਪਣੀਆਂ ਕੀਤੀਆਂ ਸੀ ਉਸ ਤੇ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਸੀਗੀ।
ਹੂੰ
ਉਹ ਭਲੀ ਭਾਂਤੀ ਜਗ ਜ਼ਾਹਿਰ ਹੈ, ਸਿਰਫ ਪੰਜਾਬ 'ਚ ਨਹੀਂ, ਜਿਹੜੀਆਂ ਕਾਫੀ ਨਾਨ ਬੀਜੇਪੀ ਰੂਲਿੰਗ ਸਟੇਟਸ ਹੈ ਉੱਥੇ ਗਵਰਨਰ ਤੇ ਜਿਹੜੀ ਸਰਕਾਰਾਂ ਦੀ ਟਸਲ ਆਪਸ ਵਿੱਚ ਚੱਲ ਰਹੀ ਹੈ। ਤੇ ਚੂੰਕਿ Gulab Chand Kataria ਇੱਕ ਕੱਦਾਵਰ ਨੇਤਾ ਰਿਹਾ, ਸਿਆਸਤ ਵਿੱਚ ਵੀ ਉਹਨਾਂ ਦਾ ਲੰਬਾ ਤਜਰਬਾ ਰਿਹਾ ਹੈ ਤੇ ਇੱਥੇ ਆ ਕੇ ਉਹ ਇਹਨਾਂ ਚੀਜ਼ਾਂ ਨੂੰ ਕਿਸ ਤਰੀਕੇ ਨਾਲ ਹੈਂਡਲ ਕਰਦੇ ਆ ਜਾਂ ਉਹਨਾਂ ਦੀ ਅੱਗੇ ਕੀ ਐਕਟੀਵਿਟੀਜ਼ ਰਹਿੰਦੀਆਂ, ਇਹ ਦੇਖਣਾ ਆਪਣੇ ਆਪ ਵਿੱਚ ਹੀ ਦਿਲਚਸਪ ਹੋਵੇਗਾ।
ਹੂੰ ਹੂੰ ਪਰ ਹੁਣ ਹਾਲਾਂਕਿ ਇਕੱਠੇ ਹੀ ਸੱਤ ਤੋਂ ਅੱਠ ਸੂਬੇ ਨੇ ਦੇਖੋ ਵਿਨੇਸ਼ ਜਿਨ੍ਹਾਂ ਦਾ ਜਿਨ੍ਹਾਂ ਦੀ ਟ੍ਰਾਂਸਫਰ ਹੋਈ ਹੈ, ਕਹਿ ਲਈਏ ਕਿ ਜਿਹੜੇ ਗਵਰਨਰ ਬਦਲੇ ਗਏ ਨੇ ਜਿਹੜੇ ਸੂਬਿਆਂ ਦੇ, ਕੀ ਮੰਨਿਆ ਜਾਵੇ ਸਾਰੀਆਂ ਚੀਜ਼ਾਂ ਜੋ ਪਿਛਲੇ ਦਿਨਾਂ 'ਚ ਵੇਖਣ ਨੂੰ ਮਿਲਿਆ ਹੈ, ਜੋ ਤਾਜ਼ਾ ਐਕਟੀਵਿਟੀ ਹੋਈ ਹੈ, ਪ੍ਰੈਸ ਕਾਨਫਰੰਸ ਕੀਤੀ ਗਵਰਨਰ ਨੇ, ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਤਬਾਦਲਾ ਕੀਤਾ ਗਿਆ ਹੈ?
ਜੀ ਗੁਰਜੋਤ।
ਦੇਖੋ ਗੁਰਜੋਤ, ਜੇ ਆਪਾਂ ਓਵਰਆਲ ਪ੍ਰੋਸੈਸ ਦੀ ਗੱਲ ਕਰੀਏ ਤਾਂ ਜਿਹੜਾ Banwarilal Purohit ਨੇ ਤਿੰਨ ਫਰਵਰੀ ਨੂੰ ਅਸਤੀਫਾ ਦੇਤਾ ਸੀਗਾ, ਆਪਾਂ ਕਹਿ ਸਕਦੇ ਹਾਂ ਕਿ ਲਗਭਗ ਛੇ ਮਹੀਨੇ ਪਹਿਲਾਂ, ਤੇ ਅਸਤੀਫਾ ਉਹਨਾਂ ਦਾ ਪੈਂਡਿੰਗ ਪਿਆ ਸੀਗਾ।
ਹੂੰ
ਜਿਹੜਾ ਗਵਰਨਰ ਸੀਗੇ, ਕਾਫੀ ਸੂਬਿਆਂ ਦੇ ਨਵੇਂ ਲੱਗਣੇ ਸੀ, ਰੀਸ਼ਫਲ ਹੋਣੇ ਸੀ, ਕਾਫੀ ਟਾਈਮ ਤੋਂ ਪੈਂਡਿੰਗ ਸੀ।
ਹੂੰ
ਪਲੱਸ ਹੁਣ ਪਿਛਲੇ ਮਹੀਨੇ ਹੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਆਪਣਾ ਜਿਹੜੀ ਸਰਕਾਰ ਹੈ ਉਹ ਨਵੀਂ ਸਰਕਾਰ ਦਾ ਗਠਨ ਹੋਇਆ ਤੇ ਉਹ ਐਕਟੀਵਿਟੀਜ਼ ਪੈਂਡਿੰਗ ਸੀ।
ਹੂੰ
ਇਹਨੂੰ ਆਪਾਂ ਇੱਕ ਐਕਸਰਸਾਈਜ਼ ਕਹਿ ਸਕਦੇ ਹਾਂ ਹੋਣੀ ਸੀ। ਜੇ ਤੁਸੀਂ ਪੂਰੀ ਲਿਸਟ ਦੇਖੋ ਤਾਂ ਇਹਦੇ ਵਿੱਚ ਕਾਫੀ ਨਾਮ ਇਹੋ ਜਿਹੇ ਹੈ ਜਿਹੜੇ ਬੀਜੇਪੀ ਦੇ ਪਾਸਟ ਵਿੱਚ ਜਿਹੜੇ ਸਟਰੋਂਗ ਲੀਡਰ ਰਹੇ ਆ। ਸੰਤੋਸ਼ ਗੰਗਵਾਰ ਦਾ ਨਾਮ ਸ਼ਾਮਿਲ ਹੈ। ਸੰਤੋਸ਼ ਗੰਗਵਾਰ ਬੀਜੇਪੀ ਦੇ ਵੱਡੇ ਨੇਤਾਵਾਂ ਵਿੱਚ ਰਹੇ ਆ, ਯੂਨੀਅਨ ਮਿਨਿਸਟਰ ਵੀ ਰਹੇ ਆ।
ਹੂੰ
ਮੋਦੀ ਜਿਹੜੀ ਦੋ ਹਜ਼ਾਰ ਚੌਦਾਂ ਵਾਲਾ ਟੈਨਿਓਰ ਸੀ ਉਸ ਦੇ ਵਿੱਚ ਰਹੇ ਆ ਉਹ, ਤੇ ਸੰਤੋਸ਼ ਗੰਗਵਾਰ ਬਰੇਲੀ ਤੋਂ ਬਿਲੋਂਗ ਕਰਦੇ ਆ। ਓਮ ਮਾਥੁਰ ਦਾ ਨਾਮ, ਓਮ ਮਾਥੁਰ ਵੀ ਰਾਜਸਥਾਨ ਤੋਂ ਬਿਲੋਂਗ ਕਰਦੇ ਆ ਤੇ ਭਾਜਪਾ ਦੇ ਪ੍ਰਭਾਰੀ ਰਹੇ ਹੈ ਗੁਜਰਾਤ ਦੇ, ਉਹ ਨਰਿੰਦਰ ਮੋਦੀ ਦੇ ਕਾਫੀ ਕਰੀਬੀ ਮੰਨੇ ਜਾਂਦੇ ਆ।
ਹੂੰ
ਇਸ ਤੋਂ ਇਲਾਵਾ ਵੀ ਜਿਹੜੇ ਸੱਤ ਅੱਠ ਨਾਮ ਹੋਰ ਉਹਨਾਂ ਵਿੱਚ ਮੈਂਸ਼ਨ ਹੈਗੇ ਆ, ਉਹ ਜਿਹੜੇ ਹੈ ਕਾਫੀ ਟਾਈਮ ਤੋਂ ਇਹ ਪੈਂਡਿੰਗ ਚੱਲ ਰਹੀ ਸੀ, ਉਹ ਐਕਟੀਵਿਟੀ ਹੋਣੀ ਸੀ।
ਹੂੰ
ਹਾਂ, ਔਰ ਇਹ ਗੱਲ ਤੁਸੀਂ ਠੀਕ ਕਹੀ ਕਿ ਜਿਸ ਟਾਈਪ ਦੀ ਐਕਟੀਵਿਟੀ, ਕਿਉਂਕਿ ਵੀ ਪੰਜਾਬ ਬਾਕੀ ਸਟੇਟਸ ਵਿੱਚ ਵੀ ਇਹ ਨਾਨ ਬੀਜੇਪੀ ਰੂਲਿੰਗ ਸਟੇਟਸ ਵਿੱਚ ਇਹ ਜਿਹੜੇ ਗਵਰਨਰ ਤੇ ਗਵਰਨਮੈਂਟ ਟਸਲ ਚੱਲ ਰਹੀ ਹੈ, ਪਰ ਪੰਜਾਬ ਬੜਾ ਸੈਂਸਿਟਿਵ ਸੂਬਾ ਮੰਨਿਆ ਜਾਂਦਾ ਹੈ।
ਹੂੰ
ਪਾਸਟ ਵਿੱਚ ਵੀ ਪੰਜਾਬ ਦਾ ਇਤਿਹਾਸ ਰਿਹਾ ਹੈ ਕਿ ਇੱਥੇ ਜਦੋਂ ਜਦੋਂ ਵੀ ਕੋਈ ਨਾ ਕੋਈ ਇਹੋ ਜਿਹਾ ਟਸਲਾਂ ਹੁੰਦੀਆਂ ਤੇ ਜਿਹੜਾ ਸੂਬਾ ਕਿਤੇ ਨਾ ਕਿਤੇ ਡਿਸਟਰਬ ਹੁੰਦਾ ਹੈ, ਤੇ ਇਸ ਵਾਰ ਵੀ ਜਿਹੜੀ ਕਾਫੀ ਟਸਲ ਸਟਰੋਂਗਲੀ ਚੱਲ ਰਹੀ ਸੀਗੀ, ਤੇ ਇਹ ਇਸ ਚੀਜ਼ ਦੇ ਮੱਦੇਨਜ਼ਰ ਵੀ ਹੈ ਜਿਹੜੇ ਭਾਵੇਂ ਰਾਸ਼ਟਰਪਤੀ ਸਾਹਿਬਾ ਹੋਣ ਜਾਂ ਭਾਵੇਂ ਯੂਨੀਅਨ ਗਵਰਨਮੈਂਟ ਹੋਵੇ, ਹੋਮ ਮਿਨਿਸਟਰੀ ਹੋਵੇ, ਉਹਨਾਂ ਦੇ ਮਾਈਂਡ ਵਿੱਚ ਵੀ ਕਿਤੇ ਨਾ ਕਿਤੇ ਇਹ ਚੀਜ਼ ਜ਼ਰੂਰ ਹੋਏਗੀ ਕਿ ਕਿਉਂਕਿ ਪੰਜਾਬ ਵਰਗੀ ਸਟੇਟ ਨਾਲ ਆਪਾਂ ਕਹਿੰਦੇ ਹਾਂ ਕਿ ਜਿਸ ਤਰੀਕੇ ਦਾ ਇਤਿਹਾਸ ਰਿਹਾ, ਬਹੁਤਾ ਲੰਬਾ ਬਹੁਤਾ ਬਹੁਤੇ ਆਪਾਂ ਛੇੜਛਾੜ ਨਹੀਂ ਕਰ ਸਕਦੇ, ਤੇ ਪਰ ਇਹ ਜਿਹੜੀਆਂ ਐਕਟੀਵਿਟੀਜ਼ ਹੈ ਉਹ ਚੱਲ ਰਹੀਆਂ ਸੀਗੇ, ਤੇ ਸ਼ਾਇਦ ਇਸੇ ਦੇ ਮੱਦੇਨਜ਼ਰ ਹੀ ਹੈ ਜਿਹੜਾ ਕੱਲ ਰਾਤੋਂ ਰਾਤ ਹੀ ਜਿਹੜਾ ਹੈ ਗਵਰਨਰ ਦਾ ਅਸਤੀਫਾ ਸਵੀਕਾਰ ਕਰਕੇ ਨਵੇਂ ਗਵਰਨਰ ਨੂੰ ਲਾਇਆ ਗਿਆ।
ਹੂੰ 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 ਵਿਨੇਸ਼, ਹਾਲਾਂਕਿ ਤੁਸੀਂ ਦੱਸ ਰਹੇ ਹੋ ਕਿ ਰਾਤੋਂ ਰਾਤ ਇਹ ਫੈਸਲਾ ਹੋਇਆ, ਕਿੰਨੇ ਕੁ ਵਜੇ ਇਹ ਚਿੱਠੀ ਜਿਹੜੀ ਹੈ ਆਈ ਹੈ?
ਗੁਰਜੋਤ, ਕਰੀਬ ਸਵਾ ਬਾਰਾਂ ਵਜੇ ਦੇ ਆਸ-ਪਾਸ ਇਹ ਜਿਹੜਾ ਰਾਸ਼ਟਰਪਤੀ ਦੇ ਦਫ਼ਤਰ ਵੱਲੋਂ ਇਹ ਕਮਿਊਨੀਕੇਸ਼ਨ ਜਾਰੀ ਕੀਤਾ ਗਿਆ ਸੀਗਾ।
ਹੂੰ ਹੂੰ
ਤੇ ਖਾਸ ਗੱਲ ਇਹ ਹੈ ਕਿ ਜਿਹੜਾ ਪਹਿਲਾ ਜਿਹੜਾ ਪ੍ਰੈਸ ਨੋਟ ਜਿਹੜਾ ਤੁਸੀਂ ਵੀ ਦੇਖਿਆ ਹੋਊਗਾ, ਉਹਦੇ ਵਿੱਚ ਪਹਿਲੀ ਲਾਈਨ ਹੀ ਇਹ ਲਿਖੀ ਹੋਈ ਸੀ ਕਿ ਜਿਹੜੇ ਪੰਜਾਬ ਦੇ ਗਵਰਨਰ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਹੈ Banwarilal Purohit, ਉਹਨਾਂ ਦਾ ਅਸਤੀਫਾ ਸਵੀਕਾਰ ਕੀਤਾ ਜਾਂਦਾ ਹੈ।
ਹੂੰ ਹੂੰ
ਇੱਕ ਵਾਰੀ ਤਾਂ ਜਦੋਂ ਖਬਰ ਆਈ ਮੇਰੇ ਮਾਈਂਡ ਵੀ ਮੇਰੇ ਮਾਈਂਡ ਵਿੱਚ ਵੀ ਇੱਕ ਇੱਕ ਸ਼ੌਕਿੰਗ ਸੀ ਕਿ Banwarilal Purohit ਦਾ ਅਸਤੀਫਾ ਕਦੋਂ ਹੋਇਆ। ਫਿਰ ਜਦੋਂ ਥੋੜਾ ਜਿਹਾ ਰੀਕਾਲ ਕੀਤਾ ਤਾਂ ਪਤਾ ਚੱਲਿਆ ਕਿ ਜਦੋਂ ਫਰਵਰੀ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ, ਉਹ ਅਸਤੀਫਾ ਜਿਹੜਾ ਸਟੇਟਸ ਕੋਈ ਚੱਲ ਰਿਹਾ ਸੀਗਾ ਕਿ ਉਹ ਸਵੀਕਾਰ ਵੀ ਨਹੀਂ ਹੋਇਆ ਸੀ ਤੇ ਉਹ ਰਿਜੈਕਟ ਵੀ ਨਹੀਂ ਹੋਇਆ ਸੀਗਾ, ਯਾਨੀ ਕਿ ਉਹ ਰਾਸ਼ਟਰਪਤੀ ਦਫ਼ਤਰ ਵਿੱਚ ਪੈਂਡਿੰਗ ਹੀ ਪਿਆ ਸੀਗਾ।
ਹੂੰ ਹੂੰ ਹੂੰ।